ਹੈਲੋ ਦੋਸਤੋ, ਨਮਸਕਾਰ। ਅੱਜ ਆਪਾਂ ਚੱਲ ਰਹੇ ਹਾਂ ਜੀ ਪਿੰਡ ਢਕੜੱਬਾ, ਜੋ ਸਮਾਣਾ ਪਟਿਆਲਾ ਹਾਈਵੇ ਤੇ ਹੈ। ਆਪਾਂ ਖੜ੍ਹੇ ਹਾਂ ਜੀ ਅਗਰਵਾਲ ਗਊਸ਼ਾਲਾ, ਸ਼੍ਰੀ ਵੱਡੇ ਹਨੂੰਮਾਨ ਜੀ ਦੀ ਮੂਰਤੀ ਤੇ ਭਾਖੜਾ ਪੁਲ ਦੇ ਬਿਲਕੁਲ ਕਿਨਾਰੇ ਤੇ ਖੜ੍ਹੇ ਹਾਂ। ਇਹ ਭਾਖੜਾ ਦੇ ਉੱਤੇ ਜੋੜਾ ਪੁਲ, ਲੋਹੇ ਦੇ ਦੋ ਵੱਡੇ ਪੁਲ ਨੇ ਤੇ ਅਗਰਵਾਲ ਗਊਸ਼ਾਲਾ, ਜਿੱਥੇ ਹਜ਼ਾਰਾਂ ਦੀ ਸੰਖਿਆ ਵਿੱਚ ਗਊਵੰਸ਼ ਹੈ। ਤੇ ਹੁਣ ਆਪਾਂ ਚੱਲ ਰਹੇ ਹਾਂ ਜੀ ਪਟਿਆਲਾ ਰੋਡ ਤੇ, ਜੋ ਲਗਭਗ 20 ਕਿਲੋਮੀਟਰ ਦੂਰ ਪਿੰਡ ਢਕੜੱਬਾ। ਇਹ ਨਹਿਰ ਦੇ ਪੁਲ ਦੇ ਉੱਤੇ ਦੇਖੋ, ਲੋਕ ਇਹ ਬਾਂਦਰਾਂ ਨੂੰ, ਕੁੱਤਿਆਂ ਨੂੰ ਖਾਣ ਵਾਲੀਆਂ ਚੀਜ਼ਾਂ ਪਾਉਂਦੇ ਨੇ, ਉਹ ਵਿਚਾਰੇ ਇੱਥੇ ਹੀ ਬੈਠੇ ਰਹਿੰਦੇ ਨੇ। ਇਹ ਸ਼ਹਿਰ ਦਾ ਵੈਸੇ ਐਂਟਰੀ ਪੁਆਇੰਟ ਹੈ ਤੇ ਆਪਾਂ ਸਮਾਣਾ ਪਟਿਆਲਾ ਹਾਈਵੇ ਤੇ। ਕਹਿੰਦੇ ਜਿਹੜੇ ਪੁਰਾਣੇ ਪਿੰਡ ਨੇ, ਹਰੇਕ ਪਿੰਡ 'ਚ ਪਹਿਲਾਂ ਵੱਡੇ ਦਰਵਾਜ਼ੇ ਹੁੰਦੇ ਸੀਗੇ, ਜਿਨ੍ਹਾਂ 'ਚੋਂ ਲਗਭਗ ਸਾਰੇ ਪਿੰਡਾਂ 'ਚ ਖਤਮ ਹੋ ਗਏ, ਕੁਛ ਕੁ ਪਿੰਡਾਂ 'ਚ ਹੈਗੇ ਨੇ। ਉਹਨਾਂ 'ਚੋਂ ਇੱਕ ਪਿੰਡ ਇਹ ਢਕੜੱਬਾ ਹੈ। ਆਪਾਂ ਚੱਲਦੇ ਹਾਂ ਹੁਣ।
ਨਮਸਕਾਰ ਦੋਸਤੋ, ਅੱਜ ਆਪਾਂ ਪਹੁੰਚੇ ਹਾਂ ਜੀ ਪਿੰਡ ਢਕੜੱਬਾ, ਤਕਰੀਬਨ ਥੋੜੀ ਦੂਰ ਹੈ। ਔਰ ਆਪਾਂ ਮੇਰੇ ਪਿੱਛੇ ਦੇਖ ਰਹੇ ਹੋ ਤੁਸੀਂ ਸਮਾਣਾ ਪਟਿਆਲਾ ਹਾਈਵੇ, ਔਰ ਇਹ ਆਪਾਂ ਬਿਲਕੁਲ ਭਾਖੜਾ ਨਹਿਰ ਦੇ ਪੁਲ ਤੇ ਹਾਂ। ਔਰ ਮੇਰੇ ਸਾਹਮਣੇ ਇੱਕ ਛੋਟਾ ਸਾ ਦੇਖੋ ਪੇੜ ਹੈ ਜੀ, ਛੋਟਾ ਸਾ ਤਾਂ ਨਹੀਂ, ਬਹੁਤ ਵੱਡਾ ਦਿਖ ਰਿਹਾ ਸੀ ਪੇੜ। ਪੇੜ ਨਹੀਂ, ਕੈਕਟਸ ਦੇਖੋ, ਕਮ ਸੇ ਕਮ 15 ਸੇ 20 ਫੁੱਟ ਹੋਣਾ। ਔਰ ਅਗਰ ਦੂਰ ਤੱਕ ਨਿਗਾਹ ਜਾਵੇ ਤਾਂ ਇਸ ਜੰਗਲ ਦੇ ਵਿੱਚ ਮੋਰ ਵੀ ਹੈ। ਮੋਰ, ਬਾਂਦਰ, ਚਿੜੀਆ ਦਿਖ ਰਹੇ ਨੇ। ਆਪਾਂ ਚੱਲ ਰਹੇ ਹਾਂ ਜੀ ਹੁਣ ਢਕੜੱਬੇ ਪਿੰਡ 'ਚ। ਪਿੰਡ ਦੇ ਅੰਦਰ ਇੱਕ ਪ੍ਰਾਚੀਨ ਦਰਵਾਜ਼ਾ ਹੈ, ਵੱਡਾ ਦਰਵਾਜ਼ਾ, ਜੋ ਸ਼ਾਇਦ 50 ਜਾਂ 100 ਜਾਂ ਹੋ ਸਕਦਾ ਇਸ ਤੋਂ ਵੀ ਜ਼ਿਆਦਾ ਸਾਲ ਪੁਰਾਣਾ ਹੋਵੇ। ਉਸ ਨੂੰ ਜਾ ਕੇ ਦੇਖਾਂਗੇ। ਆਓ ਚੱਲਦੇ ਹਾਂ।
ਲਓ ਜੀ, ਆਪਾਂ ਚੱਲੇ ਹੁਣ ਢਕੜੱਬੇ ਨੂੰ। ਇਹ ਹੈ ਜੀ ਭਾਖੜਾ ਪੁਲ, ਢਕੜੱਬਾ ਪੁਲ। ਦੋਨਾਂ ਪਾਸੇ ਹਰਿਆਲੀ, ਬਹੁਤ ਸੋਹਣਾ ਨਜ਼ਾਰਾ ਹੈ। ਤੇ ਆਪਾਂ ਹੁਣ ਜਲਦੀ ਪਹੁੰਚਣ ਵਾਸਤੇ ਥੋੜੀ ਸਪੀਡ ਵਧਾ ਦਿੰਦੇ ਹਾਂ। ਚੱਲਦੇ ਹਾਂ ਜੀ ਪਿੰਡ ਢਕੜੱਬੇ। ਦੇਖੋ ਦੋਨਾਂ ਪਾਸੇ ਦਰਖਤ, ਔਰ ਇਹ ਆ ਗਈਆਂ ਪਿੰਡ ਦੀਆਂ ਸੜਕਾਂ ਸਾਫ਼ ਸੁਥਰੀਆਂ ਬਿਲਕੁਲ, ਅਤੇ ਸਾਹਮਣੇ ਦਰਵਾਜ਼ਾ ਆਪਣੇ।
ਪਹੁੰਚ ਗਏ ਜੀ ਆਪਾਂ ਪਿੰਡ ਢਕੜੱਬੇ ਤੇ ਮੇਰੇ ਪਿੱਛੇ ਦਰਵਾਜ਼ਾ। ਦਰਵਾਜ਼ੇ ਦੇ ਅੰਦਰ ਜਾਵਾਂਗੇ, ਇੱਕ ਵਾਰੀ ਦੇਖਾਂਗੇ, ਉਸ ਤੋਂ ਬਾਅਦ ਜਾਣਕਾਰੀ ਵੀ ਲਵਾਂਗੇ ਜੀ ਕੋਈ ਪੁਰਾਣਾ ਬਜ਼ੁਰਗ ਤੋਂ। ਇੱਕ ਵਾਰੀ ਇਹ ਪੁਰਾਣਾ ਦਰਵਾਜ਼ਾ ਹੈ ਜੀ। ਆਪਾਂ ਦਰਵਾਜ਼ੇ ਦੇ ਅੰਦਰ ਆ ਕੋਈ ਪਿੰਡ ਦੇ ਪੁਰਾਣੇ ਬਜ਼ੁਰਗ ਤੋਂ ਜਾਣਕਾਰੀ ਲਵਾਂਗੇ। ਬਾਬਾ ਜੀ, ਦਰਵਾਜ਼ੇ ਬਾਰੇ ਜੇ ਜਾਣਕਾਰੀ ਦਿਓ ਜਿੰਨੀ ਕੁ ਤੁਹਾਨੂੰ ਹੈ ਜੀ।
ਤੇ ਪਹਿਲਾਂ ਤਾਂ ਸਾਡੇ ਵਡਾਰੂ ਦੱਸਦੇ ਨੇ ਵੀ ਕੱਚਾ ਸੀ।
ਅੱਛਾ ਜੀ।
ਉਸ ਤੋਂ ਬਾਅਦ ਫਿਰ ਇਹਦੀ ਢਾਹ ਕੇ ਛੱਤ ਬਦਲੀ।
ਹਾਂਜੀ।
ਛੱਤ ਬਦਲ ਕੇ ਇਹਦੇ ਪਰਲੇ ਪਾਸੇ, ਅੰਦਰਲੇ ਪਾਸੇ ਪਹਿਲਵਾਨ ਖੜਾਏ ਦੋ।
ਠੀਕ ਹੈ ਜੀ।
ਇੱਕ ਉਧਰ ਇੱਕ ਉਧਰ ਜੱਫੀ ਪਾ ਕੇ, ਤੇ ਫਿਰ ਉਹ ਹੌਲੀ ਹੌਲੀ ਢਹਿ ਢੂ ਗਏ। ਉਸ ਤੋਂ ਬਾਅਦ ਫਿਰ ਇਹ ਦੁਬਾਰੇ ਇਹਦੇ ਰੰਗ ਫੇਰ ਕਰਾਇਆ।
ਠੀਕ ਹੈ।
ਬਸ ਇੰਨੀ।
ਯਾਨੀ ਕਿ ਇਹ ਜਦੋਂ ਦੁਬਾਰਾ ਤਿਆਰ ਹੋਇਆ ਤੁਹਾਡੀ ਸੋਝੀ 'ਚ ਹੋਇਆ?
ਹਾਂ।
ਤੁਹਾਡੀ ਸੋਝੀ 'ਚ ਦੁਬਾਰਾ ਜਦੋਂ ਪਲਸਤਰ ਹੋਇਆ, ਪੱਕਾ ਹੋਇਆ।
ਹਾਂ, ਪਲਾਸਟਰ ਹੋਇਆ ਫਿਰ।
ਉਹ ਤੋਂ ਪਹਿਲਾਂ ਕੱਚਾ ਸੀ।
ਉਸ ਤੋਂ ਪਹਿਲਾਂ ਕੱਚਾ।
ਤੇ ਇਹਦੇ ਜਿਹੜੇ ਪੱਲੇ ਸੀ ਉਹ ਤੁਸੀਂ ਦੇਖੇ ਜੀ ਇਹਦੇ?
ਪੱਲੇ ਨਹੀਂ ਦੇਖੇ ਹਨ।
ਪੱਲੇ ਨਹੀਂ ਦੇਖੇ ਹੈਗੇ।
ਪੱਲੇ ਪਹਿਲਾਂ ਲਾਏ ਹੋਏ ਨੇ।
ਪਹਿਲਾਂ ਦੇ ਸੀਗੇ।
ਹਾਂ, ਮੈਂ ਤਾਂ ਇਸੇ ਲੋਟੇ ਹੁਣ ਇਹਨੂੰ ਬਿਨਾਂ ਪੱਲਿਆਂ ਤੋਂ ਖੁੱਲ੍ਹੇ ਹੀ ਦੇਖ ਲਿਆ।
ਠੀਕ ਹੈ।
ਬਸ।
ਆਏ ਬਜ਼ੁਰਗਾਂ ਤੋਂ ਅਸੀਂ ਜਾਣਕਾਰੀ ਲੈ ਕੇ ਹੁਣ ਆਪਾਂ ਚੱਲ ਪਏ। ਇਹ ਪਿੰਡ ਦੇ ਹੋਰ ਵੀ ਪਤਵੰਤੇ ਸੱਜਣ ਖੜ੍ਹੇ ਸੀ, ਪਰੰਤੂ ਉਹ ਬਜ਼ੁਰਗ ਨੂੰ ਜਿੰਨੀ ਕੁ ਜਾਣਕਾਰੀ ਸੀ ਉਹਨਾਂ ਨੇ ਦਿੱਤੀ। ਹੁਣ ਆਪਾਂ ਚੱਲੇ ਜੀ ਵਾਪਸੀ ਨੂੰ। ਇਹ ਇੱਕ ਪਿੰਡ ਦਾ ਤਿਰਾਹਾ ਆ ਗਿਆ ਜੀ, ਪਰ ਆਪਾਂ ਨੇ ਆਪਣੇ ਸ਼ਹਿਰ ਨੂੰ ਜਾਣਾ ਹੈ, ਸਮਾਣੇ ਨੂੰ, ਅਤੇ ਆਪਾਂ ਚੱਲ ਪਏ। ਦੋਸਤੋ, ਹੋਰ ਪਿੰਡਾਂ ਵਿੱਚ ਕੋਈ ਇਹੋ ਜਿਹੀ ਇਤਿਹਾਸਕ ਚੀਜ਼ ਹੈ ਤਾਂ ਕਿਰਪਾ ਕਰਕੇ ਸਾਡੇ ਨਾਲ ਸੰਪਰਕ ਜ਼ਰੂਰ ਕਰੋ, ਸਾਨੂੰ ਦੱਸੋ ਤਾਂ ਕਿ ਉੱਥੇ ਦੀ ਵੀਡੀਓ ਬਣਾ ਸਕੀਏ। ਅਤੇ ਸਾਡੇ ਨਾਲ ਜੁੜੇ ਰਹੋ, ਪੇਜ ਨੂੰ ਫੋਲੋ ਕਰੋ, ਲਾਈਕ ਕਰੋ, ਤਾਂ ਕਿ ਹੋਰ ਅਸੀਂ ਇਹੋ ਜਿਹੀਆਂ ਵਧੀਆ ਵੀਡੀਓ ਤੁਹਾਨੂੰ ਦਿਖਾ ਸਕੀਏ। ਨਮਸਕਾਰ।